ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, punjab ਦੀ ਸਿਆਸਤ ਦੇ ਵਿੱਚ 23 ਜੂਨ ਜਿਹੜੀ ਹੈ ਨਾ, ਇਹਨੇ ਬੜਾ ਕੁਝ ਜਿਹੜਾ ਉਹ ਸੈੱਟ ਕਰਕੇ ਜਾਣਾ, ਬੜੀਆਂ ਇਤਿਹਾਸ ਲਿਖਣਾ ਇਸ ਤਰੀਕ ਨੇ, ਕਿਉਂਕਿ ਹੈ ਤਾਂ ਚੋਣ ਨਤੀਜੇ ਦਾ ਦਿਨ ਹੈ। ਲੁਧਿਆਣਾ ਪੱਛਮੀ ਸਿਰਫ ਇੱਕੋ ਹੀ ਚੋਣ ਹੋਣੀ ਹੈ ਪੂਰੇ punjab ਦੇ ਵਿੱਚ, ਜ਼ਿਮਨੀ ਚੋਣ ਹੈ, ਪਰ ਇੱਥੋਂ ਪਾਰਟੀਆਂ ਦੇ ਲੀਡਰਾਂ ਦੇ ਭਵਿੱਖ ਜਿਹੜੇ ਆ ਉਹ ਤੈਅ ਹੋ ਜਾਣੇ ਆ ਵੀ ਜਿਹੜੀ ਪਾਰਟੀ ਜਿੱਤ ਗਈ, ਜਿਹੜੀ ਪਾਰਟੀ ਲੀਡ ਲੈ ਗਈ, ਜਿਹੜੀ ਪਾਰਟੀ ਆਪਣਾ ਉਮੀਦਵਾਰ ਜਿਤਾਉਣ 'ਚ ਕਾਮਯਾਬ ਹੋਈ, ਉਹ ਉਮੀਦਵਾਰ ਦਾ ਵੀ ਜਿਹੜਾ ਕਾਡਰ ਵੱਡਾ ਹੋਊਗਾ, ਉਹਦਾ ਕੱਦ ਵੱਡਾ ਹੋਊਗਾ, ਪਲੱਸ ਉਹਦੇ ਨਾਲ ਜਿਹੜਾ ਉਹਨਾਂ ਦੀ ਅਗਵਾਈ ਕਰ ਰਿਹਾ ਲੀਡਰ ਹੈ ਉਹਦਾ ਵੀ ਕੱਦ ਵੱਡਾ ਜਿਹੜਾ ਹੋਏਗਾ। ਅਗਰ ਤੇ ਸੁਖਬੀਰ ਬਾਦਲ ਹੋਣੀ ਜਿੱਤਦੇ ਆ ਜਾਂ ਉਹ ਜ਼ਮਾਨਤੀ ਬਚਾ ਜਾਂਦੇ ਆ ਤੇ ਸੁਖਬੀਰ ਬਾਦਲ ਜਿਹੜੇ ਆ ਵੱਡੇ ਲੀਡਰ ਦੇ ਤੌਰ ਤੇ ਉੱਭਰਨਗੇ, ਕਿਉਂਕਿ ਇਹਨਾਂ ਨੇ ਇੱਕ ਗੱਲ ਕਹੀ ਸੀ akali dal ਨੇ ਵੀ ਅਸੀਂ ਚਾਰ ਜ਼ਿਮਨੀ ਚੋਣਾਂ ਇਸ ਕਰਕੇ ਨਹੀਂ ਲੜ ਰਹੇ ਕਿਉਂਕਿ ਸਾਡੇ ਜਰਨੈਲ ਜਿਹੜੇ ਆ ਉਹ ਇਸ ਵਕਤ, ਕਿਉਂਕਿ ਉਹਨਾਂ ਨੂੰ ਉਸ ਵਕਤ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗੀ ਹੋਈ ਸੀ। ਦੂਸਰੇ ਪਾਸੇ ਡੱਲਾ ਸਾਹਿਬ, ਕਾਂਗਰਸ ਦੇ ਵਿੱਚ ਜਿਹੜਾ ਕਨਫਲਿਕਟ ਹੈ, ਆਸ਼ੂ ਵੜਿੰਗ, ਪ੍ਰਤਾਪ ਬਾਜਵਾ, ਜੇ ਇਹ ਜਿੱਤਦੇ ਆ ਤੇ ਫਿਰ ਰਾਜਾ ਵੜਿੰਗ ਵੱਡੇ ਲੀਡਰ ਸਾਬਤ ਹੋਣਗੇ ਵੀ ਰਾਜਾ ਵੜਿੰਗ ਦਮ ਰੱਖਦੇ ਆ ਜਿੱਤਣ ਦਾ, ਕਿਤੇ ਵੀ ਉਹਨਾਂ ਨੂੰ ਲੜਾ ਦਿਓ। ਤੇ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਪਾਰਟੀ ਆ, ਤੇ ਜੇ ਸੰਜੀਵ ਅਰੋੜਾ ਜਿੱਤ ਜਾਂਦੇ ਆ ਤੇ ਫਿਰ bhagwant mann ਐਜ਼ ਯੂਜੂਅਲ, ਕਿਉਂਕਿ ਉਹਨਾਂ ਨੇ ਚਾਰ ਜ਼ਿਮਨੀ ਚੋਣਾਂ ਜਦੋਂ ਹੋਈਆਂ ਨੇ ਤਿੰਨ ਜਿੱਤੀਆਂ, ਫਿਰ ਜਲੰਧਰ ਪੱਛਮੀ ਵਾਲੀ ਵੀ ਚੋਣ ਜਿੱਤੀ ਆ। ਸੋ ਡੱਲਾ ਸਾਹਿਬ, ਇਹ ਪੂਰੀ ਸਥਿਤੀ ਕਿਵੇਂ ਦੇਖਦੇ ਹੋ? ਇਹ ਚੋਣਾਂ ਵਾਕਈ ਜੋ ਮੈਂ ਸਵਾਲ ਕੀਤਾ ਲੀਡਰਾਂ ਦਾ ਭਵਿੱਖ ਨਿਰਧਾਰਤ ਕਰ ਦੇਗੀ 23 ਤਰੀਕ?
ਦੇਖੋ, ਦੋ ਵੱਡੇ ਦਿਨ ਆ ਰਹੇ ਨੇ। ਇੱਕ ਤਾਂ 18 ਜੂਨ ਦਾ, 18 ਜੂਨ ਨੂੰ 5 ਮੈਂਬਰੀ ਕਮੇਟੀ ਦੀ ਭਰਤੀ ਖਤਮ ਹੋ ਜਾਣੀ ਹੈ ਅਧਿਕਾਰਿਕ ਤੌਰ ਤੇ। ਉਸ ਤੋਂ ਬਾਅਦ 19 ਨੂੰ ਵੋਟਾਂ ਨੇ ਔਰ 23 ਜੂਨ, ਜਿਵੇਂ ਤੁਸੀਂ ਕਿਹਾ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, 23 ਜੂਨ ਨੂੰ ਇੱਕ ਤਾਂ ਇਹ ਫੈਸਲਾ ਹੋਣਾ ਹੈ ਕਿ ਸੁਖਬੀਰ ਦੀ ਪ੍ਰਧਾਨਗੀ ਤੇ ਸੁਖਬੀਰ ਦੀ ਪ੍ਰਵਾਨਗੀ, 23 ਜੂਨ ਨੂੰ ਫੈਸਲਾ ਹੋ ਜਾਣਾ। ਅਗਰ ਤਾਂ ਸੁਖਬੀਰ ਜਿੱਤ ਗਿਆ ਫਿਰ ਤਾਂ ਇਹ ਮੰਨਿਆ ਜਾਊਗਾ ਸੁਖਬੀਰ ਪ੍ਰਵਾਨ ਹੈ। ਅਗਰ ਸੁਖਬੀਰ ਹਾਰ ਗਿਆ, ਮਤਲਬ ਸੁਖਬੀਰ ਬਾਦਲ ਦਾ ਕੈਂਡੀਡੇਟ ਹਾਰ ਗਿਆ, ਫਿਰ ਸੁਖਬੀਰ ਦੀ ਪ੍ਰਧਾਨਗੀ ਤੇ ਪ੍ਰਵਾਨਗੀ ਦੋਵਾਂ ਤੇ ਸਵਾਲ ਹੋਰ ਵੱਡਾ ਹੋ ਜਾਣਾ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਪਾਸੇ ਉਹਨਾਂ ਦੀ ਪ੍ਰਧਾਨਗੀ ਨੂੰ ਕੋਈ ਸਿੱਧਾ ਚੈਲੰਜ ਨਹੀਂ ਹੈ, ਲੇਕਿਨ ਲੋਕਾਂ ਦੇ ਮਨਾਂ ਦੇ ਵਿੱਚ ਕਿ ਸੁਖਬੀਰ ਬਾਦਲ ਨਵੇਂ ਸਿਰੇ ਤੋਂ ਭਰਤੀ ਕਰਕੇ ਪ੍ਰਧਾਨ ਬਣਿਆ, ਔਰ ਜਿਹੜੇ ਲੋਕ ਕਹਿੰਦੇ ਸੀ ਕਿ ਸੁਖਬੀਰ ਬਾਦਲ ਸਾਡਾ ਜਰਨੈਲ ਹੈ, ਅਸੀਂ ਸੁਖਬੀਰ ਬਾਦਲ ਬਿਨਾਂ ਚਾਰ ਜ਼ਿਮਨੀ ਚੋਣਾਂ ਨਹੀਂ ਲੜਨੀਆਂ, ਤੇ ਜਦੋਂ ਸੁਖਬੀਰ ਬਾਦਲ ਦੁਬਾਰਾ ਪ੍ਰਧਾਨ ਬਣਿਆ, ਉਹਨੇ ਐਲਾਨ ਕੀਤਾ, ਕੈਂਡੀਡੇਟ ਵੀ ਸਭ ਤੋਂ ਆਮ ਆਦਮੀ ਪਾਰਟੀ ਤੋਂ ਬਾਅਦ ਅਗਰ ਕਿਸੇ ਨੇ ਕੈਂਡੀਡੇਟ ਦਿੱਤਾ ਤਾਂ ਸੁਖਬੀਰ ਬਾਦਲ ਨੇ ਦਿੱਤਾ, ਤੇ ਸੁਖਬੀਰ ਬਾਦਲ ਨੇ ਜ਼ੋਰ ਵੀ ਪੂਰਾ ਲਾ ਰੱਖਿਆ।
ਪਾਰਟੀ ਦੇ ਸੰਗਠਨ ਦੇ ਸਾਰੇ ਲੀਡਰਾਂ ਦੀ ਜ਼ਿੰਮੇਵਾਰੀ ਲਾ ਰੱਖੀ ਹੈ, ਕਮੇਟੀ ਬਣਾਈ ਹੈ, ਉਹਦੇ 'ਚ ਚੀਮਾ ਸਾਹਿਬ ਨੇ, ਉਹਦੇ 'ਚ ਗਾਬੜੀਆ ਸਾਹਿਬ ਨੇ, ਉਹਦੇ 'ਚ ਮਹੇਸ਼ ਇੰਦਰ ਗਰੇਵਾਲ ਹੈ, ਉਹਦੇ ਵਿੱਚ ਹਰੀਸ਼ ਰਾਏ ਢਾਂਡਾ ਹੈ, ਉਹ ਕਈ ਲੀਡਰ ਨੇ, 5 6 ਕਈ ਲੀਡਰ ਉਹਨਾਂ ਨੇ ਉਚੇਚੇ ਤੌਰ ਤੇ ਲਾਤੇ। ਹੁਣ ਜੇ ਇਹਨਾਂ ਹਾਲਾਤਾਂ 'ਚ ਸੁਖਬੀਰ ਬਾਦਲ ਨਹੀਂ ਜਿੱਤਦਾ ਤੇ ਫਿਰ 18 ਜੂਨ ਨੂੰ ਜਿਹੜੀ ਭਰਤੀ ਖਤਮ ਹੋਣੀ ਹੈ, 23 ਜੂਨ ਨੂੰ ਉਸ ਭਰਤੀ ਤੋਂ ਬਾਅਦ ਉਸ ਪਾਸੇ ਬਹੁਤ ਵੱਡਾ ਹੁੰਗਾਰਾ ਨਜ਼ਰ ਆ ਰਿਹਾ ਹੈ। ਮੈਂ ਤਾਂ ਕਹਿੰਦਾ ਜੇ ਸੁਖਬੀਰ ਜਿੱਤ ਵੀ ਜਾਵੇ ਉਸ ਪਾਸੇ ਤਾਂ ਤਾਂ ਵੀ ਬਹੁਤ ਵੱਡੀ ਭਰਤੀ ਹੋਈ ਹੈ, ਕਿਉਂਕਿ ਸਿਧਾਂਤਕ ਮਤਭੇਦ ਤਾਂ ਬਣੇ ਹੋਏ ਨੇ ਨਾ। ਸੁਖਬੀਰ ਇੱਕ ਪਾਸਿਓਂ ਨਹੀਂ,
ਡੱਲਾ ਸਾਹਿਬ, ਜੇ ਸੁਖਬੀਰ ਬਾਦਲ ਜਿੱਤਦੇ ਆ ਫਿਰ ਤੇ ਲੋਕਾਂ ਦਾ ਜਿਹੜਾ ਵੋਟ ਉਹਨਾਂ ਨੂੰ ਪਈ ਆ, ਲੋਕਾਂ ਨੇ ਆਪਣਾ ਭਰੋਸਾ ਦਿਖਾਇਆ ਸੁਖਬੀਰ ਬਾਦਲ ਤੇ।
ਨਹੀਂ, ਪਰ ਗੱਲਾਂ ਸਿਰਫ ਰਾਜਨੀਤਿਕ ਨਹੀਂ, ਸਿਧਾਂਤਕ ਲੜਾਈ ਵੀ ਹੈ ਨਾ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੀ ਚੋਣਾਂ ਨੇ ਨਾ, ਇਹ ਚੋਣ ਬਿਲਕੁਲ ਸ਼ਹਿਰੀ ਹੈ। ਹੁਣ ਸੁਖਬੀਰ ਬਾਦਲ ਇੱਕ ਫਰੰਟ ਤੇ ਨਹੀਂ ਲੜ ਰਿਹਾ, ਸੁਖਬੀਰ ਬਾਦਲ ਸਿਧਾਂਤਕ ਲੜਾਈ ਲੜਨੀ ਪੈ ਰਹੀ ਸੁਖਬੀਰ ਬਾਦਲ ਨੂੰ 5 ਮੈਂਬਰੀ ਕਮੇਟੀ ਨਾਲ। 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਣੀ ਹੈ। ਸੁਖਬੀਰ ਬਾਦਲ 5 ਮੈਂਬਰੀ ਕਮੇਟੀ ਤੇ ਸਵਾਲ ਚੱਕਦਾ ਕਿ 7 ਮੈਂਬਰੀ ਕਮੇਟੀ ਤੋਂ 5 ਮੈਂਬਰੀ ਜਿਹੜੀ ਰਹਿ ਗਈ, ਸੁਖਬੀਰ ਬਾਦਲ ਦੂਸਰਿਆਂ ਨੂੰ ਜਿਹੜੇ ਸੁਧਾਰ ਲਹਿਰ 'ਚ ਸੀਗੇ ਜਾਂ ਸੁਖਬੀਰ ਬਾਦਲ ਤੋਂ ਵੱਖਰੇ ਨੇ ਉਹਨਾਂ ਨੂੰ ਗੱਦਾਰ ਕਹਿੰਦਾ। ਸੁਖਬੀਰ ਬਾਦਲ ਤਖਤ ਸਾਹਿਬਾਨਾਂ ਤੇ ਲਗਾਤਾਰ ਸਵਾਲ ਚੱਕ ਰਿਹਾ ਹੈ, BJP ਤੇ ਔਰ ਸੈਂਟਰ ਤੇ, ਕਿ ਤਖਤ ਸਾਹਿਬਾਨਾਂ ਤੇ ਇਹਨਾਂ ਨੇ ਕਬਜ਼ੇ ਕਰ ਲਏ ਸੀ, ਇਸ ਤਰ੍ਹਾਂ ਦਾ ਸਵਾਲ ਚੱਕ ਰਿਹਾ। ਹੁਣ ਸੁਖਬੀਰ ਬਾਦਲ BJP ਨਾਲ ਗੱਠਜੋੜ ਛੱਡ ਚੁੱਕਿਆ ਹੈ। ਕਈ ਲੀਡਰ ਖੁਲਾਸਾ ਕਰ ਚੁੱਕੇ ਨੇ ਕਿ ਪਾਰਲੀਮੈਂਟ ਦੀਆਂ ਚੋਣਾਂ 'ਚ ਗੱਲ ਤੁਰੀ ਸੀ ਅਮਿਤ ਸ਼ਾਹ ਨਾਲ ਸਮਝੌਤੇ ਦੀ। ਪਟਿਆਲੇ ਵਾਲੇ ਰਖੜਾ ਸਾਹਿਬ ਇੰਟਰਵਿਊਆਂ 'ਚ ਸ਼ਰੇਆਮ ਕਹਿੰਦੇ ਨੇ ਕਿ ਸੁਖਬੀਰ ਬਾਦਲ ਇਕੱਲਾ ਉਹਨਾਂ ਨੂੰ ਮਿਲਣਾ ਚਾਹੁੰਦਾ ਸੀ, ਅਮਿਤ ਸ਼ਾਹ ਨੇ ਇਕੱਲੇ ਨੂੰ ਸੁਖਬੀਰ ਬਾਦਲ ਨੂੰ ਮਿਲਣ ਤੋਂ ਮਨਾ ਕਰਤਾ ਤੇ ਸਮਝੌਤੇ ਦੀ ਗੱਲ ਫੇਰ ਵਿੱਚ ਰਹਿ ਗਈ ਟਿਕਟਾਂ ਦੇ ਵੰਡ ਵੰਡਈਏ ਦੀ। ਸੁਖਬੀਰ ਬਾਦਲ BJP ਨਾਲ ਵੀ ਦੁਚਿੱਤੀ ਵਾਲੀ ਸਥਿਤੀ 'ਚ ਹੈ। ਸੁਖਬੀਰ ਬਾਦਲ ਮੋਦੀ ਸਾਹਿਬ ਦੀ ਕਈ ਮੰਚਾਂ ਤੇ ਹੁਣ ਤਾਰੀਫ ਕਰਨ ਲੱਗ ਗਿਆ ਕਿ ਗੁਜਰਾਤ ਦੇ ਲੋਕ ਬੜੇ ਸਿਆਣੇ ਨੇ, ਉਹਨਾਂ ਨੂੰ ਉਹ ਬਾਰ-ਬਾਰ ਮੋਦੀ ਨੂੰ ਪ੍ਰਧਾਨ ਉੱਥੇ ਚੁਣ ਰਹੇ ਨੇ, ਭਾਵੇਂ ਮੁੱਖ ਮੰਤਰੀ ਤੇ ਭਾਵੇਂ ਪ੍ਰਧਾਨ ਮੰਤਰੀ। ਮਤਲਬ ਸੁਖਬੀਰ ਬਾਦਲ ਨਰਿੰਦਰ ਮੋਦੀ ਦੀ ਤਾਰੀਫ ਵੀ ਕਰਦਾ, ਸੈਂਟਰ ਤੇ ਨਿਸ਼ਾਨੇ ਵੀ ਲਾ ਰਿਹਾ ਵੀ ਸੈਂਟਰ ਸਾਡੇ ਤਖਤ ਸਾਹਿਬਾਨਾਂ ਤੇ ਕਬਜ਼ੇ ਕਰਾ ਰਿਹਾ, ਏਜੰਸੀਆਂ ਦਾ ਵੀ ਜ਼ਿਕਰ ਕਰਦਾ। ਸੁਖਬੀਰ ਬਾਦਲ ਉਸ ਫਰੰਟ ਤੇ ਵੀ ਲੜਾਈ ਲੜ ਰਿਹਾ ਹੈ। ਮੈਨੂੰ ਇਹ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ shiromani akali dal ਚ ਬਤੌਰ ਪ੍ਰਧਾਨ ਔਰ ਬਤੌਰ ਕਾਮਯਾਬੀ ਦੀ ਲੜਾਈ ਵੀ ਲੜ ਰਿਹਾ। ਪ੍ਰਧਾਨ ਬਣਨਾ ਵੱਡੀ ਗੱਲ ਹੁੰਦੀ ਹੈ, ਪਰ ਪ੍ਰਧਾਨਗੀ ਨੂੰ ਬਰਕਰਾਰ ਰੱਖਣਾ, ਲਗਾਤਾਰ ਚੋਣਾਂ ਜਿਤਾ ਕੇ ਸੁਖਬੀਰ ਤੇ ਸਵਾਲ ਸਭ ਤੋਂ ਵੱਡੇ ਕਿਹੜੇ ਖੜੇ ਹੋਏ ਕਿ 2015 ਤੋਂ ਬਾਅਦ ਤੁਸੀਂ 17 ਹਾਰੇ, 19 ਹਾਰੇ, 24 ਹਾਰੇ, 22 ਹਾਰੇ ਤੇ ਉਸ ਤੋਂ ਬਾਅਦ ਤੁਸੀਂ ਜ਼ਿਮਨੀ ਚੋਣਾਂ ਹਾਰੇ, ਚਲੋ ਨਹੀਂ ਲੜੇ, ਵਿੱਚ ਜਲੰਧਰ ਬੁਰੀ ਤਰ੍ਹਾਂ ਹਾਰੇ ਤੇ ਤੁਸੀਂ ਹਾਰੇ ਹੀ ਹਾਰੇ। ਬੀਬੀ ਹਰਸਿਮਰਤ ਕੌਰ ਬਾਦਲ ਤੋਂ ਬਿਨਾਂ ਪਿਛਲੇ ਸਮਿਆਂ 'ਚ ਜਿੱਤਿਆ ਕੌਣ, ਇਹ ਦੱਸਣ ਨੂੰ ਨਹੀਂ ਹੈ ਸੁਖਬੀਰ ਬਾਦਲ ਕੋਲੇ। ਔਰ ਅਗਰ ਐਡਾ ਜ਼ਿਆਦਾ ਭਰੋਸਾ ਨਹੀਂ ਸੀ ਸੁਖਬੀਰ ਬਾਦਲ ਨੂੰ, ਇਸੇ ਕਰਕੇ ਤਾਂ ਫਿਰੋਜ਼ਪੁਰ ਤੋਂ ਸੁਖਬੀਰ ਬਾਦਲ ਆਪ ਨਹੀਂ ਚੋਣ ਲੜਿਆ। ਹਾਲਾਂਕਿ ਉੱਥੇ ਹਾਰ ਜਿੱਤ ਬਹੁਤ ਘੱਟ ਮਾਰਜਨ ਨਾਲ ਹੋਈ ਹੈ। ਜੇ ਸੁਖਬੀਰ ਬਾਦਲ ਲੜਿਆ ਹੁੰਦਾ, ਉਹ ਜਿੱਤ ਦੇ ਨੇੜੇ ਵੀ ਆ ਸਕਦਾ ਸੀ, ਜਿੱਤ ਵੀ ਸਕਦਾ ਸੀ। ਪਰ ਭਰੋਸਾ, ਜਦੋਂ ਭਰੋਸਾ ਟੁੱਟਦਾ ਲੀਡਰ ਦਾ, ਕੱਲੀ ਬੀਬੀ ਹਰਸਿਮਰਤ ਕੌਰ ਬਾਦਲ ਜਿੱਤੀ, ਕਈ ਸੀਟਾਂ ਤੇ ਜ਼ਮਾਨਤ ਜ਼ਬਤ ਹੋਈ। ਇਸ ਕਰਕੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਔਰ ਪ੍ਰਵਾਨਗੀ, ਇਹ ਦੋਨੇ ਸਵਾਲ ਵੱਡੇ ਤੌਰ ਤੇ ਖੜੇ ਨੇ। ਔਰ ਸੁਖਬੀਰ ਨੂੰ ਵੀ ਪਤਾ ਹੈ ਕਿ ਲੁਧਿਆਣੇ ਦੀ ਚੋਣ 23 ਤਰੀਕ ਦਾ ਰਿਜ਼ਲਟ ਕਿੱਡਾ ਮਹੱਤਵਪੂਰਨ ਹੈ। ਹੁਣ 23 ਨੂੰ ਅਗਰ ਸੁਖਬੀਰ ਬਾਦਲ ਦੀ ਮਰਜ਼ੀ ਮੁਤਾਬਕ ਨਤੀਜਾ ਨਹੀਂ ਆਉਂਦਾ ਤੇ ਬਹੁਤ ਵੱਡੇ ਪੱਧਰ ਤੇ ਸੁਖਬੀਰ ਬਾਦਲ ਦੀ ਪਾਰਟੀ ਦੀ ਲੀਡਰਸ਼ਿਪ ਨਿਰਾਸ਼ ਵੀ ਹੋਏਗੀ ਔਰ ਕਈ ਤਿੜਕ ਜਾਣਗੇ ਸੁਖਬੀਰ ਬਾਦਲ ਤੋਂ, ਆਨੇ ਬਹਾਨੇ ਦੂਜੇ ਪਾਸੇ ਭੱਜਣਗੇ।
ਮੈਂ ਡੱਲਾ ਸਾਹਿਬ ਇੱਕ ਗੱਲ ਕਹਿਣ ਲੱਗਾ, ਇਹ ਨਤੀਜੇ ਮਨ ਮੁਤਾਬਕ ਨਹੀਂ ਆਉਂਦੇ ਫਰਜ਼ ਕਰ ਲਓ, ਫਿਰ ਜਿਹੜੇ ਬਿਲਕੁਲ ਕੋਰ ਕਮੇਟੀ ਦੇ ਬੰਦੇ ਆ, ਜਿਹੜੇ ਇਸ ਵਕਤ ਸੁਖਬੀਰ ਬਾਦਲ ਦੇ ਨਾਲ ਆ, ਉਹਨਾਂ ਦੀ ਪੂਰੀ ਸ਼ਾਦੀ ਭਰਦੇ ਆ, ਗਵਾਹੀ ਭਰਦੇ ਆ ਵੀ ਸੁਖਬੀਰ ਵਰਗਾ ਲੀਡਰ ਹੀ ਕੋਈ ਨਹੀਂ, ਫਿਰ ਉਹ ਵੀ ਸੋਚਣ ਤੇ ਮਜਬੂਰ ਹੋ ਜਾਣਗੇ ਬਈ ਅਸੀਂ ਪ੍ਰਧਾਨ ਤੇ ਚੁਣ ਲਿਆ ਸੁਖਬੀਰ ਨੂੰ ਇੰਨੇ ਵਿਵਾਦਾਂ ਤੋਂ ਬਾਅਦ, ਤੇ ਵਾਕਈ ਸੁਖਬੀਰ ਕ੍ਰਿਸ਼ਮਾ ਨਹੀਂ ਵਿਖਾ ਸਕੇ।
ਨਹੀਂ, ਦੇਖੋ, ਇਹ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਹਰ ਜਿਹੜਾ ਸੁਖਬੀਰ ਬਾਦਲ ਦੀ ਪਾਰਟੀ ਦਾ ਲੀਡਰ ਹੈ, ਉਹਦੇ ਦਿਮਾਗ 'ਚ ਸਵਾਲ ਚੱਲਦੇ ਪਏ ਨੇ। ਰਾਜਨੀਤੀ ਚੋਣ ਜਿੱਤਣ ਦਾ ਇੱਕ ਤਰੀਕੇ ਨਾਲ ਜ਼ਰੀਆ ਹੈ। ਰਾਜਨੀਤਿਕ ਪਾਰਟੀਆਂ ਇਸੇ ਲਈ ਬਣਦੀਆਂ ਨੇ ਵੀ ਅਸੀਂ ਸੰਗਠਿਤ ਹੋ ਕੇ ਚੋਣਾਂ ਲੜੀਏ ਤੇ ਅਸੀਂ ਸੱਤਾ ਬਣਾਈਏ, ਸਰਕਾਰ ਬਣਾਈਏ। ਨਹੀਂ ਤਾਂ ਲੋਕ ਆਜ਼ਾਦ ਚੋਣਾਂ ਲੜ ਲੈਣ ਤੇ ਲੋਕ ਚੁਣ ਲੈਣ ਉਹਨਾਂ ਨੂੰ। ਸੰਗਠਿਤ ਤਾਕਤ, ਸੰਗਠਿਤ ਊਰਜਾ ਉਹ ਰਾਜਨੀਤਿਕ ਪਾਰਟੀ ਦੇ ਤੌਰ ਤੇ ਬਣਤਰ ਦੇ ਵਿੱਚ ਆ ਕੇ ਸੱਤਾ ਵਾਲੇ ਪਾਸੇ ਤੋਰਦੀ ਹੈ ਕਿਸੇ ਲੀਡਰਸ਼ਿਪ ਨੂੰ। ਔਰ ਜਦੋਂ ਪੰਜ ਮੈਂਬਰੀ ਕਮੇਟੀ ਦੀ ਗੱਲ ਹੈ, ਪੰਜ ਮੈਂਬਰੀ ਕਮੇਟੀ ਨੇ 18 ਜੂਨ ਤੱਕ, ਦੇਖੋ, ਉਹਨਾਂ ਨੇ ਹੁਣ ਵੀ ਆਪਣੀ ਭਰਤੀ ਲਗਭਗ ਕੁਝ, ਹੁਣ ਉਹਨਾਂ ਨੇ ਜੂਨ ਦੇ ਪਹਿਲੇ ਹਫਤੇ ਤਾਂ ਵੱਡੇ ਸਮਾਗਮ ਕਰਨੇ ਨੇ, ਜ਼ਿਲ੍ਹੇ ਪੱਧਰ ਦੀਆਂ ਭਰਤੀਆਂ ਉਹਨਾਂ ਨੇ ਕਰ ਲਈਆਂ, ਵੱਡੀਆਂ ਮੀਟਿੰਗਾਂ ਕਰ ਲਈਆਂ, 28 29 ਲੱਖ ਦਾ ਅੰਕੜਾ ਉਹਨਾਂ ਦਾ ਵੀ ਟੱਪ ਗਿਆ ਭਰਤੀ ਜਾਣ ਦਾ, ਭਰਤੀ ਵਾਪਸ ਵੀ ਲੱਖਾਂ ਚ ਆ ਰਹੀ ਹੈ। ਤੇ ਉਹਨਾਂ ਵਾਲੇ ਪਾਸੇ, ਪੰਜ ਮੈਂਬਰੀ ਕਮੇਟੀ ਵਾਲੇ ਪਾਸੇ ਲੀਡਰਸ਼ਿਪ ਨੂੰ ਲੈ ਕੇ ਕੋਈ ਮਾਰੋ ਮਾਰੀ ਨਹੀਂ, ਪ੍ਰਧਾਨ ਬਣਨ ਦੀ ਕਿਸੇ ਤਰ੍ਹਾਂ ਦੀ ਦੌੜ ਨਹੀਂ ਹੈ। ਨਾ giani harpreet singh ਖੁੱਲੇ ਤੌਰ ਤੇ ਪ੍ਰਧਾਨ ਦੀ ਲੜਾਈ 'ਚ ਨੇ, ਨਾ ਮਨਪ੍ਰੀਤ ਇਆਲੀ, ਨਾ ਇਕਬਾਲ ਸਿੰਘ ਝੂੰਦਾ, ਨਾ ਗੁਰਪ੍ਰਤਾਪ ਵਡਾਲਾ, ਨਾ ਸੰਤਾ ਸਿੰਘ ਉਮੈਦਪੁਰੀ, ਨਾ ਬੀਬੀ ਸਤਵੰਤ ਕੌਰ ਤੇ ਨਾ ਹੀ ਬੀਬੀ ਜਗੀਰ ਕੌਰ ਜਾਂ ਪ੍ਰੋਫੈਸਰ ਚੰਦੂ ਮਾਜਰਾ ਜਾਂ ਕੋਈ ਹੋਰ। ਉਧਰ ਪ੍ਰਧਾਨਗੀ ਦੀ ਦੌੜ ਨਹੀਂ, ਉਧਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮ ਹੈ, ਉਹਦੇ ਸਤਿਕਾਰ 'ਚ ਹਰ ਲੀਡਰ ਇਸ ਉਦੇਸ਼ 'ਚ ਲੱਗਿਆ ਕਿ shiromani akali dal ਨੂੰ ਪੁਨਰ ਸੁਰਜੀਤ ਕਰਨਾ ਹੈ। ਇੱਕ ਵਾਰੀ ਕੋਈ ਵੀ ਪ੍ਰਧਾਨ ਬਣ ਜੇ, ਕੋਈ ਵੀ ਪ੍ਰਧਾਨ ਬਣ ਜੇ, ਪਾਰਟੀ ਦਾ ਢਾਂਚਾ ਬਣੂਗਾ, ਡੈਲੀਗੇਟ ਬਣਨਗੇ, ਪ੍ਰਧਾਨ ਚੁਣਨਗੇ, ਅਹੁਦੇਦਾਰ ਚੁਣਨਗੇ। ਉਧਰ ਮਕਸਦ shiromani akali dal ਪੁਨਰ ਸੁਰਜੀਤ ਕਰਨਾ ਹੈ। ਔਰ shiromani akali dal, ਆਪਾਂ ਕੁਝ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਉਹਨਾਂ ਨੇ ਪੂਰਾ ਜ਼ੋਰ ਇਸ ਭਰਤੀ ਤੋਂ ਬਾਅਦ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੇ ਲਾਉਣਾ ਹੈ। ਤੇ ਜੇ ਸੁਖਬੀਰ ਬਾਦਲ 23 ਵਾਲੀ ਚੋਣ ਜਿੱਤਦੇ ਜਾਂ ਨਹੀਂ ਹਾਰਦੇ, ਉਹ ਸਾਰਾ ਅਸਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਲੇ ਪਾਸੇ ਪੈਣਾ ਹੈ। ਸੋ ਜੇ ਭਰਤੀ ਤੋਂ ਬਾਅਦ shiromani akali dal ਐਸਜੀਪੀਸੀ ਦੀਆਂ ਚੋਣਾਂ ਲਈ 5 ਮੈਂਬਰੀ ਕਮੇਟੀ ਵਾਲੇ ਪਾਸਿਓਂ ਤਿਆਰ ਹੋ ਗਿਆ, ਉਹਨਾਂ ਨੇ ਲੀਡਰਸ਼ਿਪ ਔਰ ਏਜੰਡਾ ਪਬਲਿਕ ਕਰਤਾ ਵੀ ਐਸਜੀਪੀਸੀ ਚੋਣਾਂ ਲਈ ਸਾਡਾ ਇਹ ਏਜੰਡਾ ਹੈ, ਜਿਹਨੇ ਐਸਜੀਪੀਸੀ ਚੋਣ ਲੜਨੀ ਹੈ ਉਹ ਰਾਜਨੀਤਿਕ ਨਹੀਂ ਲੜੂਗਾ। ਇਹਦਾ ਮਤਲਬ ਹੈ ਉੱਥੇ ਇੱਕ ਬਹੁਤ ਵੱਡੀ ਨਵੀਂ ਲੀਡਰਸ਼ਿਪ ਪੈਦਾ ਹੋਏਗੀ। ਉੱਥੇ ਨਵੇਂ-ਨਵੇਂ ਲੋਕਾਂ ਨੂੰ ਐਸਜੀਪੀਸੀ ਮੈਂਬਰ ਦੇ ਤੌਰ ਤੇ ਵੀ ਟਿਕਟਾਂ ਮਿਲਣਗੀਆਂ, ਨਵੇਂ-ਨਵੇਂ ਸਾਨੂੰ ਘੱਟ ਉਮਰ ਦੇ।
ਡੱਲਾ ਸਾਹਿਬ, ਇਹਦੇ ਨਾਲ ਹੀ ਇੱਕ ਗੱਲ ਹੋਰ ਦੱਸਿਓ, ਜਿੱਦਾਂ ਤੁਸੀਂ ਨਵੀਂ ਲੀਡਰਸ਼ਿਪ ਦੀ ਗੱਲ ਕੀਤੀ, ਸ਼ਬਦ ਇਸਤੇਮਾਲ ਕੀਤਾ ਨਵੀਂ ਲੀਡਰਸ਼ਿਪ, ਭਾਜਪਾ ਦੇ ਵਿੱਚ ਵੀ ਫਿਰ ਕੋਈ ਨਵੀਂ ਲੀਡਰਸ਼ਿਪ ਆਊਗੀ ਜੀ?
ਵੀ ਦੇਖੋ, ਭਾਜਪਾ ਦੀ ਇੱਕ ਗੱਲ ਬੜੀ ਸਾਫ਼ ਹੈ ਕਿ ਭਾਰਤੀ ਜਨਤਾ ਪਾਰਟੀ ਸ਼ਹਿਰਾਂ ਦੇ ਵਿੱਚ ਕਾਫੀ ਉਹਨੇ ਆਪਣਾ ਵੋਟ ਸ਼ੇਅਰ ਬਣਾਇਆ ਪਿਛਲੇ ਸਮੇਂ 'ਚ। ਪਾਰਲੀਮੈਂਟ ਦੀਆਂ ਚੋਣਾਂ 'ਚ 18-19% ਤੱਕ ਭਾਜਪਾ ਆ ਗਈ ਸੰਦੀਪ ਜੀ, ਇਹ ਸਾਡੇ ਸਾਰਿਆਂ ਦੇ ਸਾਹਮਣੇ ਆ ਗੱਲ। ਤੇ ਭਾਜਪਾ ਸ਼ਹਿਰਾਂ 'ਚ ਤਾਂ ਲਗਾਤਾਰ ਆਪਣੇ ਸੰਗਠਨ ਤੇ ਕੰਮ ਕਰ ਰਹੀ ਹੈ। ਉਹ ਗੱਲ ਠੀਕ ਹੈ ਕਿ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨੇ ਬਹੁਤ ਦੇਰ ਕੀਤੀ, ਇਹਦੇ ਪਿੱਛੇ BJP ਦੀ ਕੀ ਰਣਨੀਤੀ ਸੀ, ਕਈ ਤਰ੍ਹਾਂ ਦੇ ਸਵਾਲ, ਸ਼ੱਕ ਸ਼ੁਬੇ ਖੜੇ ਹੋਏ, ਪਰ BJP ਦੀ ਗੱਲ ਤਸਵੀਰ ਸਾਫ਼ ਹੋ ਚੁੱਕੀ ਹੈ, ਉਹ ਤਾਂ ਗੱਲ ਹੋ ਗਈ। ਹੁਣ ਗੱਲ ਹੈ ਕਿ ਲੋਕ ਸਭਾ ਦੀਆਂ ਚੋਣਾਂ 'ਚ BJP ਬਹੁਤ ਵੱਡਾ ਮਾਰਜਨ ਲੈ ਕੇ ਗਈ ਸੀ। 23 ਤਰੀਕ ਨੂੰ ਨਤੀਜੇ ਵਾਲੇ ਦਿਨ BJP ਕਿੱਥੇ ਖੜਦੀ ਹੈ? BJP ਵੋਟ ਪਰਸੈਂਟੇਜ 'ਚ ਪਿੱਛੇ ਜਾਂਦੀ ਹੈ, ਵੋਟ ਪਰਸੈਂਟੇਜ 'ਚ ਵੱਧਦੀ ਹੈ, ਜਿੱਤਦੀ ਹੈ, ਹਾਰਦੀ ਹੈ। ਸਵਾਲ BJP ਉਹਦੇ ਆਧਾਰ ਤੇ ਆਪਣੀ ਰਣਨੀਤੀ ਬਣਾਏਗੀ। ਲੇਕਿਨ BJP ਕਿਸ ਵੱਡੇ ਉਦੇਸ਼ 'ਚ ਹੈ? BJP ਆਪਣੇ ਵੱਖ-ਵੱਖ ਵਿੰਗਾਂ ਦੇ ਜ਼ਰੀਏ punjab ਦੇ ਪਿੰਡਾਂ 'ਚ ਵੀ ਪਹੁੰਚ ਬਣਾ ਰਹੀ ਹੈ। BJP ਨਾਲ ਜੁੜੇ ਕਈ ਸੰਗਠਨ ਨੇ, ਆਰਐਸਐਸ ਹੈ, ਸ਼ਹਿਰਾਂ 'ਚ ਸਰਗਰਮ ਹੈ। ਹਾਲਾਂਕਿ ਇਹ ਕਿਹਾ ਜਾਂਦਾ ਕਿ BJP ਆਰਐਸਐਸ ਨਾਲ ਜੁੜੀ ਹੈ, ਆਰਐਸਐਸ ਚੋਂ ਨਿਕਲੀ ਹੈ BJP। ਉਹਨਾਂ ਦਾ ਰਾਸ਼ਟਰੀ ਸਿੱਖ ਸੰਗਤ ਭਾਰਤੀ ਜਨਤਾ ਪਾਰਟੀ ਦਾ ਉਹਨਾਂ ਦਾ ਇੱਕ ਵਿੰਗ ਹੈ, ਉਸ ਪਾਸੇ ਵੀ ਉਹ ਬਹੁਤ ਸਰਗਰਮ ਨੇ punjab ਦੇ ਪਿੰਡਾਂ 'ਚ, ਉਸ ਪਾਸੇ ਵੀ ਉਹ ਲੋਕਾਂ ਦੇ ਨਾਲ ਸਾਂਝ ਬਣਾ ਰਹੇ ਨੇ। ਉਹਨਾਂ ਦੇ haryana ਦੇ ਮੁੱਖ ਮੰਤਰੀ ਸੈਣੀ ਸਾਹਿਬ, ਉਹ ਦਸਤਾਰ ਪਾ ਕੇ punjab ਆਉਂਦੇ ਨੇ, ਉਹ ਵੀ ਆਪਣੇ ਭਾਈਚਾਰੇ ਔਰ ਪੰਜਾਬੀ ਲੀਡਰਸ਼ਿਪ ਔਰ punjab ਦੇ ਲੋਕਾਂ ਨਾਲ ਨੇੜਤਾ ਬਣਾ ਰਹੇ ਨੇ। ਨਰਿੰਦਰ ਮੋਦੀ ਅਕਸਰ ਤੁਹਾਨੂੰ ਦਸਤਾਰ 'ਚ ਨਜ਼ਰ ਆਉਂਦੇ ਨੇ, ਆਪਣੇ ਘਰ ਕਈ ਤਰ੍ਹਾਂ ਦੇ ਪ੍ਰੋਗਰਾਮ ਰੱਖਦੇ ਨੇ। ਤਖਤ ਸ੍ਰੀ ਪਟਨਾ ਸਾਹਿਬ ਅਸੀਂ ਉਹਨਾਂ ਨੂੰ ਵੇਖਿਆ, ਉੱਥੇ ਜਾ ਕੇ ਉਹਨਾਂ ਨੇ ਲੰਗਰ ਦੀ ਸੇਵਾ ਕੀਤੀ। ਸੋ BJP ਵੱਲੋਂ ਆ ਕੁਝ ਦਿਨ ਪਹਿਲਾਂ ਦਿੱਲੀ ਦੀ ਸਰਕਾਰ ਨੇ, BJP ਨੇ ਵੱਡਾ ਫੈਸਲਾ ਕੀਤਾ। ਉੱਥੇ 19 ਜਿਹੜੇ 84 ਦੇ ਕਤਲੇਆਮ ਪੀੜਤ ਸੀ, 19 ਪਰਿਵਾਰਾਂ ਨੂੰ ਨਿਯੁਕਤੀ ਪੱਤਰ ਸੌਂਪੇ ਸਰਕਾਰੀ ਨੌਕਰੀਆਂ ਦੇ ਔਰ ਉਮਰ ਹੱਦ ਰੱਦ ਕੀਤੀ। 50 50, 55 55 ਸਾਲ ਦੇ ਉਮਰਾਂ ਨੂੰ ਵੀ ਉਹਨਾਂ ਨੇ ਨੌਕਰੀ, ਉਮਰ ਦੇ ਲੋਕਾਂ ਨੂੰ ਨੌਕਰੀ ਦਿੱਤੀ। ਇਹ ਚੰਗੀ ਗੱਲ ਹੈ। 84 ਤੋਂ ਬਾਅਦ ਅਸੀਂ 41ਵਾਂ ਸਾਲ ਚੱਲਦਾ ਪਿਆ, 25, ਹੁਣ ਜਾ ਕੇ ਕਿਤੇ ਉੱਥੇ BJP ਦੀ ਸਰਕਾਰ ਨੇ ਨੌਕਰੀਆਂ ਦਿੱਤੀਆਂ। 100 119 ਦੇ ਕਰੀਬ ਸ਼ਾਰਟ ਲਿਸਟ ਕੀਤੇ ਨੇ, 5-600 ਲੋਕਾਂ ਨੂੰ ਹੋਰ ਵਿਚਾਰ ਰਹੇ ਨੇ। ਇਹਦਾ ਮਤਲਬ ਹੈ ਕਿ ਦਿੱਲੀ 'ਚ ਜਦੋਂ ਸਰਕਾਰ ਆਈ, ਸਿੱਖ ਮੰਤਰੀ ਬਣਿਆ, ਮਨਜਿੰਦਰ ਸਿਰਸਾ ਵੀ ਮੰਤਰੀ ਬਣਿਆ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਿੱਲੀ ਦੀ ਸਰਕਾਰ ਦੇ ਨੇੜੇ ਹੈ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਚੋਣਾਂ ਲੜੀਆਂ, ਨਹੀਂ ਜਿੱਤ ਸਕੇ। ਇਹਦਾ ਮਤਲਬ ਹੈ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨੂੰ ਨਹੀਂ ਚੁਣਿਆ ਤੇ ਲੋਕਾਂ ਨੇ ਚੁਣਿਆ ਦੂਸਰੇ ਜਿਹੜੇ ਉੱਥੇ ਦਲ ਨੇ। ਉੱਥੇ ਕਾਲਕਾ ਸਾਹਿਬ ਪ੍ਰਧਾਨ ਨੇ, ਉਹ ਉੱਥੇ ਉਹਨਾਂ ਦੀ ਜਿਹੜੀ ਪਾਰਟੀ ਹੈ ਦਿੱਲੀ ਸਟੇਟ akali dal ਦੀ, ਉਹਨਾਂ ਨੇ SGP Delhi Sikh Gurdwara management committee ਦੀਆਂ ਚੋਣਾਂ ਜਿੱਤੀਆਂ। ਹੁਣ ਉੱਥੋਂ ਦੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਜਿਸ ਤਰੀਕੇ ਨਾਲ ਮੰਗਾਂ ਰੱਖੀਆਂ ਸਰਕਾਰ ਅੱਗੇ, ਦਿੱਲੀ ਸਰਕਾਰ ਅੱਗੇ ਵੀ, ਦਿੱਲੀ ਸਰਕਾਰ ਨੇ ਮੰਨੀਆਂ। ਸੋ BJP ਦੀ ਸਰਕਾਰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਅਗਰ shiromani akali dal ਨਾਲ ਸੀ ਤਾਂ ਵੀ ਅਸੀਂ ਸਿੱਖ ਭਾਈਚਾਰੇ ਨਾਲ ਖੜੇ ਸੀ, ਹੁਣ ਜੇ ਸਾਡਾ ਸਮਝੌਤਾ ਟੁੱਟ ਗਿਆ ਅਸੀਂ ਵੀ ਸਿੱਖ ਭਾਈਚਾਰੇ ਨਾਲ ਖੜੇ ਹਾਂ। ਔਰ BJP ਆਪਣੇ ਵਿੱਚ ਸਿੱਖ ਲੀਡਰਸ਼ਿਪ ਨੂੰ ਵਧਾ ਰਹੀ ਹੈ, ਵੱਧ ਤੋਂ ਵੱਧ ਸਿੱਖਾਂ ਨੂੰ BJP ਆਪਣੀ ਪਾਰਟੀ 'ਚ ਸ਼ਾਮਲ ਕਰ ਰਹੀ ਹੈ, ਅਹੁਦੇ ਦੇ ਰਹੀ ਹੈ, ਤਾਂ ਕਿ ਇਹ ਪ੍ਰਭਾਵ ਦਿੱਤਾ ਜਾ ਸਕੇ ਕਿ ਸਾਨੂੰ ਕਿਸੇ ਤਰ੍ਹਾਂ ਦਾ ਸਾਨੂੰ ਭੇਦਭਾਵ ਨਹੀਂ ਹੈ, ਅਸੀਂ ਡੈਮੋਕ੍ਰੈਟਿਕ ਹਾਂ, ਲੋਕਤੰਤਰਿਕ ਹਾਂ। ਇਸੇ ਕਰਕੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ।
ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਸਿੱਖ ਸਿਆਸਤ ਦੀ, ਦਿੱਲੀ ਦੀ, ਭਾਜਪਾ ਦੀ, ਇਹਦੇ ਨਾਲ ਇੱਕ ਹੋਰ ਨਾਮ ਜੁੜਦਾ ਸਮਾਨਾਂਤਰ ਕਾਂਗਰਸ। ਮੈਨੂੰ ਲੱਗਦਾ ਰਹਿੰਦੀ ਦੁਨੀਆ ਤੱਕ ਜਦੋਂ 84 ਦਾ ਜ਼ਿਕਰ ਹੋਏਗਾ, ਕਾਂਗਰਸ ਦਾ ਜ਼ਿਕਰ ਹੋਏਗਾ ਹੀ ਹੋਏਗਾ। ਫਿਰ ਕਾਂਗਰਸ ਕਿੱਥੇ ਜਾਏਗੀ ਹੁਣ? ਕਿਉਂਕਿ ਤੁਹਾਡੀ ਗੱਲ ਠੀਕ ਹੈ, BJP ਨੇ ਇੱਕ ਵੱਡਾ ਕਦਮ ਚੁੱਕਿਆ, ਉਹਨਾਂ ਨੇ ਜਿਹੜੇ 19 ਪਰਿਵਾਰ ਦੇ ਜਿਹੜੇ ਨੁਮਾਇੰਦੇ ਆ, ਉਹ ਸਿੱਖ ਪਰਿਵਾਰਾਂ ਦੇ ਜਿਹੜੇ 84 ਦੰਗਿਆਂ ਦੇ ਪੀੜਤ ਸੀਗੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਸਰਕਾਰੀ। ਪਰ ਫਿਰ ਕਾਂਗਰਸ ਦੀ ਸਿਆਸਤ ਕਿੱਥੇ ਜਾਂਦੀ ਹੈ ਜੀ? ਇਹ ਤੇ ਇੱਕ ਮਤਲਬ ਕਾਂਗਰਸ ਕਿੱਦਾਂ ਇਹਨੂੰ ਕਾਊਂਟਰ ਕਰਦੀ?
ਬਿਲਕੁਲ, ਤੁਹਾਡੇ ਇਹ ਸਵਾਲ ਤੋਂ ਪਹਿਲਾਂ ਮੇਰੇ ਪਿਛਲੇ ਸਵਾਲ ਦੇ 1-2 ਮਿੰਟ ਰਹਿ ਗਏ। ਹੁਣ ਜਿਹੜੀ BJP ਹੈ, ਸ਼ਹਿਰਾਂ 'ਚ ਤਾਂ ਚਲੋ ਮੈਂ ਦੱਸਿਆ, ਪਿੰਡਾਂ 'ਚ ਵੀ ਕਰ ਰਹੀ ਹੈ, ਪਰ BJP Punjab 'ਚ akali dal ਨਾਲ ਸਮਝੌਤਾ ਕਰੇਗੀ। ਉਹ akali dal ਕਿਹੜਾ ਹੋਏਗਾ? BJP ਉਸ akali dal ਨਾਲ ਸਮਝੌਤਾ ਕਰੇਗੀ ਜਿਹੜਾ akali dal ਸੈਕੂਲਰ ਡੈਮੋਕ੍ਰੈਟਿਕ ਦਿੱਖ ਲੈ ਕੇ ਅੱਗੇ ਵਧੇਗਾ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ BJP ਦਾ ਸਮਝੌਤਾ ਨਹੀਂ ਹੋ ਸਕਦਾ। BJP ਦਾ ਸਮਝੌਤਾ shiromani akali dal ਜਿਹੜਾ ਵਾਰਸ punjab ਦੇ ਆ, ਮੈਨੂੰ ਨਹੀਂ ਲੱਗਦਾ ਅੰਮ੍ਰਿਤਪਾਲ ਸਿੰਘ ਦੀ ਆਈਡੀਓਲੋਜੀ ਨਾਲ ਸਮਝੌਤਾ ਹੋ ਸਕਦਾ ਹੈ। ਹੁਣ ਰਹਿ ਗਿਆ shiromani akali dal. Shiromani Akali Dal ਨਾਲ BJP ਦਾ ਸਮਝੌਤਾ ਹੋ ਸਕਦਾ ਹੈ, ਪਰ ਇਸ ਵਾਰ BJP ਤੇ ਵੀ ਦਬਾਅ ਹੈ ਔਰ punjab ਦੇ ਸਿੱਖ ਵੋਟਰਾਂ ਦਾ shiromani akali dal ਤੇ ਵੀ ਦਬਾਅ ਹੈ ਕਿ badal ਸਾਹਿਬ ਸਮਝੌਤਾ ਕਰਦੇ ਰਹੇ ਕਿ ਅਸੀਂ ਪੰਜਾਬੀਅਤ ਲਈ, punjab ਨੂੰ ਤਕੜਾ ਕਰਨ ਲਈ ਸਮਝੌਤਾ ਕਰ ਲਿਆ। BJP ਨਾਲ ਅਗਰ ਕੋਈ ਸਮਝੌਤਾ ਹੋਵੇ, ਉਹ ਰਿਟਨ ਐਗਰੀਮੈਂਟ ਹੋਵੇ, ਲਿਖਤੀ ਸਮਝੌਤਾ ਹੋਵੇ, ਭਾਵੇਂ ਸੁਖਬੀਰ ਸਿੰਘ badal ਦਾ akali dal ਸਮਝੌਤਾ ਕਰੇ, ਭਾਵੇਂ ਕੋਈ ਹੋਰ akali dal ਸਮਝੌਤਾ ਕਰੇ, ਕਿਉਂਕਿ BJP ਬਿਨਾਂ ਸਮਝੌਤੇ punjab 'ਚ ਸੱਤਾ 'ਚ ਆ ਜੇ, ਹਾਲ ਦੀ ਘੜੀ ਉਹ ਸਥਿਤੀ ਨਹੀਂ ਹੈ। ਪਾਕਿਸਤਾਨ ਨਾਲ ਜੰਗ ਵਰਗੇ ਮਾਹੌਲ ਤੋਂ ਬਾਅਦ BJP ਦੀ ਸਥਿਤੀ ਪਿੰਡਾਂ 'ਚ ਹੋਰ ਕਮਜ਼ੋਰ ਹੋਈ ਹੈ ਸਾਡੇ ਸਰਹੱਦੀ ਇਲਾਕਿਆਂ 'ਚ, ਕਿਉਂਕਿ BJP ਨੇ ਨਾ ਓਨੇ ਮੁਆਵਜ਼ੇ ਦਿੱਤੇ, ਨਾ ਲੋਕ ਤਿਆਰ ਸੀ ਮਾਨਸਿਕ ਤੌਰ ਤੇ ਕਿ ਅਚਾਨਕ ਜੰਗ ਲੱਗ ਜੂਗੀ। ਇਸ ਕਰਕੇ BJP ਨਾਲ ਜਿਹੜੀ ਪਾਰਟੀ ਸਮਝੌਤਾ ਕਰੇ, ਲਿਖਤੀ ਸਮਝੌਤਾ ਕਰੇ, ਤਾਂ ਕਿ ਲੋਕਾਂ ਨੂੰ ਇਸ ਗੱਲ ਦਾ ਗਿਲਾ ਨਾ ਰਵੇ ਵੀ ਜੇ ਤੁਸੀਂ ਸਮਝੌਤਾ ਕੀਤਾ ਹੈ ਤੇ ਉਹਦਾ ਏਜੰਡਾ ਕੀ ਸੀ, ਔਰ ਲਿਖਤੀ ਸਮਝੌਤਾ BJP ਨਾਲ ਹੋਵੇ। ਅਗਰ BJP punjab ਦੀਆਂ ਹੱਕੀ ਮੰਗਾਂ ਮੰਨਣ ਲਈ ਤਿਆਰ ਹੁੰਦੀ ਹੈ ਤੇ BJP ਨਾਲ ਸਮਝੌਤਾ ਕਰ ਲਿਆ ਜਾਵੇ। Punjab ਦਾ ਭਲਾ ਅਗਰ BJP ਦੀ ਸਰਕਾਰ ਕਰਦੀ ਹੈ, ਹਾਲਾਂਕਿ ਉਹ ਕਹਿੰਦੇ ਅਸੀਂ ਤਾਂ punjab ਦਾ ਭਲਾ ਕਰਨਾ ਹੀ ਹੈ, ਪਰ ਜਦੋਂ ਤੁਸੀਂ ਰਾਜਨੀਤਿਕ ਸਮਰਥਨ ਦੇਣਾ ਹੈ ਤੇ ਤੁਸੀਂ ਭਾਈ ਆਪਣੀਆਂ ਸ਼ਰਤਾਂ ਤਾਂ ਰੱਖੋਗੇ ਨਾ। ਜੇ ਕਮਰਾ ਵੀ ਕਿਰਾਏ ਤੇ ਲੈਣਾ ਹੋਵੇ ਤੇ ਐਗਰੀਮੈਂਟ ਦੇ ਵਿੱਚ ਕਿੰਨੀਆਂ ਸ਼ਰਤਾਂ ਲਿਖ ਦਿੰਦੇ ਮਕਾਨ ਮਾਲਕ ਵੀ ਭਾਈ ਕੱਲ੍ਹ ਨੂੰ ਤੂੰ ਦੱਬ ਹੀ ਨਾ ਲਵੇਂ ਕਿਤੇ ਕਮਰਾ ਸਾਡਾ।
ਹਰਿਆਣੇ 'ਚ ਕੀ ਹੋਇਆ? ਉਹ ਜਿਹੜਾ ਦਿਗਵਿਜੇ ਚੌਟਾਲੇ ਨੇ ਸਮਝੌਤਾ ਕੀਤਾ ਸੀ, ਹੁਣ ਉਹਦਾ ਇੱਕ ਵੀ ਮੇਰਾ ਖਿਆਲ MLA ਨਹੀਂ ਬਣਿਆ ਐਤਕੀ।
ਇੱਕ ਕੋਈ ਵੀ ਨਹੀਂ ਜਿੱਤਿਆ।
ਮਹਾਰਾਸ਼ਟਰ 'ਚ ਕੀਤਾ ਸੀ ਸਮਝੌਤਾ, ਉਹ ਸ਼ਿਵ ਸੈਨਾ ਵਾਲੇ ਉद्धਵ ਠਾਕਰੇ ਹੋਣੀ, ਉਹ ਛੋਟੇ ਰਹਿ ਗਏ, ਜਿਹੜੇ ਵਿੱਚੋਂ ਨਿਕਲ ਕੇ ਉਹ ਪਾਰਟੀ ਬਣਾ ਕੇ ਪਾਰਟੀ ਹੀ ਲੈ ਗਏ। ਔਰ ਸ਼ਰਦ ਪਵਾਰ ਜਿਹਨੂੰ ਮਹਾਰਾਸ਼ਟਰ ਦੀ ਰਾਜਨੀਤੀ ਦਾ ਚਨਕਿਆ ਕਿਹਾ ਜਾਂਦਾ ਸੀ, ਉਹਦੇ ਤੇ ਵੱਡੇ ਚਨਕਿਆ BJP ਦੇ ਅਮਿਤ ਸ਼ਾਹ ਭਾਰੂ ਪੈ ਗਏ। ਸ਼ਰਦ ਪਵਾਰ ਦਾ ਭਤੀਜਾ ਹੀ ਅੱਖਾਂ ਦਿਖਾ ਗਿਆ। ਸੋ ਸੰਦੀਪ ਜੀ, ਜਿਹੜਾ ਆਉਣ ਵਾਲਾ ਸਮਾਂ ਹੈ ਨਾ, ਪੋਲੀਟੀਕਲ ਪਾਰਟੀਆਂ ਜਦੋਂ ਕਿਸੇ ਨੂੰ ਟਿਕਟ ਦਿਆ ਕਰਨਗੀਆਂ, ਮੈਨੂੰ ਲੱਗਦਾ ਉਹ ਤੋਂ ਖਾਲੀ ਚੈੱਕ ਲਿਆ ਕਰਨਗੀਆਂ ਵੀ ਭਾਈ ਖਾਲੀ ਚੈੱਕ ਦੇ ਜਾ, ਤੇਰਾ ਕੋਈ ਪਤਾ ਨਹੀਂ ਤੂੰ ਜਿੱਤਣ ਤੋਂ ਬਾਅਦ ਦੂਜੇ ਪਾਸੇ ਭੱਜੇ, ਅਸੀਂ ਚੈੱਕ ਭਰ ਕੇ ਬੈਂਕ 'ਚ ਲਾ ਲੈਣਾ ਕਾਕਾ, ਜੇ ਧੋਖਾ ਕੀਤਾ ਤਾਂ। ਤੇ ਲੀਡਰਾਂ ਤੋਂ ਲੋਕ ਐਫੀਡੇਵਿਟ ਮੰਗਿਆ ਕਰਨਗੇ ਵੀ ਸਮਝੌਤਾ ਕੀਤਾ, ਮੈਜਿਸਟ੍ਰੇਟ ਤੋਂ ਐਫੀਡੇਵਿਟ ਅਟੈਸਟ ਕਰਾਓ, ਕੱਲ੍ਹ ਨੂੰ ਅਖਬਾਰਾਂ 'ਚ ਛਾਪੋ, ਸੋਸ਼ਲ ਮੀਡੀਆ ਤੇ ਪਾਓ ਵੀ ਕਿਹੜੀਆਂ ਸ਼ਰਤਾਂ ਦੇ ਤਹਿਤ ਤੁਸੀਂ ਸਮਰਥਨ ਦੇ ਰਹੇ ਹੋ। ਹੁਣ ਸੁਖਬੀਰ ਬਾਦਲ ਕੇ ਜਦੋਂ ਸਮਝੌਤੇ ਕਰਦੇ ਸੀ ਬਾਦਲ ਕੇ ਪੰਜਾਬ ਦੇ ਹਿੱਤਾਂ ਲਈ ਸਮਝੌਤਾ ਕਰ ਲਿਆ, ਉਹ ਭਾਈ ਹਿੱਤ ਪੰਜਾਬ ਦਾ ਤੁਸੀਂ ਬਚਾਇਆ ਕੀ ਹੈ? ਨਾ ਚੰਡੀਗੜ੍ਹ ਮਿਲਿਆ, ਨਾ ਪੰਜਾਬੀ ਬੋਲਦੇ ਇਲਾਕੇ ਮਿਲੇ, ਨਾ ਪਾਣੀ ਮਿਲੇ, ਨਾ ਅਸੀਂ ਬਿਜਲੀ 'ਚ ਆਤਮ ਨਿਰਭਰ ਹੋਏ, ਨਾ ਸਰਹੱਦਾਂ ਤਕੜੀਆਂ ਹੋਈਆਂ, ਨਾ ਕੋਈ ਪੈਕੇਜ ਮਿਲਿਆ, ਨਾ ਕੋਈ ਟੈਕਸ ਬੈਨੀਫਿਟ ਪੰਜਾਬ ਨੂੰ ਮਿਲਿਆ। ਤੁਸੀਂ ਕਹੀ ਜਾਂਦੇ ਹੋ ਜੋ ਕੁਝ ਪੰਜਾਬ 'ਚ ਹੋਇਆ ਅਸੀਂ ਕੀਤਾ। ਸੜਕਾਂ ਦੇ ਪੁਲ ਹੀ ਬਣੇ ਨੇ ਨਾ, ਸੜਕਾਂ ਦੇ ਪੁਲ ਬਣੇ ਨੇ। ਮੰਡੀਕਰਨ ਢਾਂਚਾ ਜਦੋਂ ਹਰੀ ਕ੍ਰਾਂਤੀ ਆਈ ਉਦੋਂ ਦਾ ਚੱਲ ਰਿਹਾ, ਤੇ ਸੜਕਾਂ ਦੇ ਜਿਹੜੇ ਪੁਲ ਬਣੇ ਨੇ ਇਹਦੇ ਲਈ ਨਰਸਿਮਹਾ ਰਾਓ ਪ੍ਰਧਾਨ ਮੰਤਰੀ, ਫਿਰ ਅਟਲ ਬਿਹਾਰੀ ਵਾਜਪਾਈ, ਇੰਦਰ ਕੁਮਾਰ ਗੁਜਰਾਲ ਤੋਂ ਹੁੰਦੇ ਹੋਏ ਫਿਰ ਡਾਕਟਰ ਮਨਮੋਹਨ ਸਿੰਘ, ਤੇ ਫਿਰ ਕਿਤੇ ਨਰਿੰਦਰ ਮੋਦੀ ਆਏ ਨੇ। ਆ ਜਿਹੜੇ ਐਡੇ ਐਡੇ ਕੌਮੀ ਹਾਈਵੇ ਬਣ ਗਏ, ਇਹ ਕੀ ਸੁਖਬੀਰ ਬਾਦਲ ਨੇ ਬਣਾਤੇ? ਜਿਹੜਾ ਨੈਸ਼ਨਲ ਹਾਈਵੇ ਹੈ ਪੰਜਾਬ ਚੋਂ ਨਿਕਲਦਾ, ਜਿਹੜਾ ਪੂਰੇ ਦੇਸ਼ 'ਚ ਜਾਂਦਾ ਹੈ, ਕੀ ਸੁਖਬੀਰ ਨੇ ਪੰਜਾਬ 'ਚ ਬਣਾਇਆ ਤਾਂ ਬਾਕੀ ਦੇਸ਼ 'ਚ ਬਣਿਆ ਵੀ ਪੰਜਾਬ 'ਚ ਸੁਖਬੀਰ ਨੇ ਬਣਾਉਣਾ ਜੀ, ਆਪਾਂ ਪੂਰੇ ਦੇਸ਼ 'ਚ ਬਣਾ ਦਈਏ? ਇਹ ਨੈਸ਼ਨਲ ਪ੍ਰੋਜੈਕਟ ਸੀਗੇ। ਆ ਜਿਹੜੇ ਵੱਡੇ ਵੱਡੇ ਪੁਲ ਹਾਈਵੇ ਬਣ ਰਹੇ ਨੇ, ਇਹ ਇਕੱਲੇ ਸੁਖਬੀਰ ਬਾਦਲ ਨੇ ਨਹੀਂ ਬਣਾਏ, ਨਾ shiromani akali dal ਦਾ ਪੈਸਾ ਲੱਗਿਆ, ਇਹ ਸਾਡੇ ਟੈਕਸਾਂ ਦਾ ਪੈਸਾ ਕੇਂਦਰ ਨੇ ਪੂਰੇ ਦੇਸ਼ 'ਚ ਪ੍ਰੋਜੈਕਟ ਬਣਾਏ ਨੇ। ਆ ਪੰਜਾਬ ਇਹ ਇਹਨਾਂ ਨੇ ਬੱਸ ਜ਼ਰੂਰ ਚਲਾਈ ਸੀ ਹਰੀਕੇ ਵਾਲੀ, ਉਹ ਜਲ ਬੱਸ, ਤੇ ਹੁਣ ਉਹਦਾ ਹਾਲ ਕੀ ਆ ਪਤਾ ਨਹੀਂ ਮੈਨੂੰ, ਪਤਾ ਨਹੀਂ ਵਿਚਾਰੀ ਨੂੰ ਜੰਗ ਜੋਂਗੀ ਨਾ ਲੱਗ ਗਿਆ ਹੋਵੇ। ਉਹ ਭਾਈ ਵੇਚ ਬੂਚ ਦਿਓ, ਚਾਰ ਪੈਸੇ ਆ ਜਾਣਗੇ ਸਰਕਾਰ ਕੋਲੇ। ਉਹ ਖੜੀ
ਡੱਲਾ ਸਾਹਿਬ, ਉਹੀ ਗੱਲ ਆ, ਆਪਾਂ ਥੋੜਾ ਜਿਹਾ ਜ਼ਿਕਰ ਹੁਣ ਕਾਂਗਰਸ ਦਾ ਇਹਦੇ ਨਾਲ ਕਰਦੇ ਆ ਬਈ ਭਾਜਪਾ ਦੀ ਸਿਆਸਤ ਤੇ ਕਾਂਗਰਸ ਤੋਂ ਜਿਹੜੀ ਤੁਸੀਂ ਦਿੱਲੀ ਵਾਲੀ ਗੱਲ ਕੀਤੀ ਉਹ ਬਿਲਕੁਲ ਠੀਕ ਹੈ ਕਿ ਭਰਮਾਉਣ ਦੀ ਕੋਸ਼ਿਸ਼ ਕੀਤੀ ਹੈ ਸਿੱਖ ਵੋਟਰਾਂ ਨੂੰ, ਪਰ ਕਾਂਗਰਸ ਕੀ ਕਰੇਗੀ ਜੀ?
ਨਹੀਂ ਦੇਖੋ, ਪਹਿਲੀ ਤਾਂ ਗੱਲ ਹੈ 84 ਦਾ ਦਾਗ ਕਾਂਗਰਸ ਤੋਂ ਕਦੀ ਲਹਿ ਨਹੀਂ ਸਕਦਾ। ਇਸੇ ਕਰਕੇ 22 ਚ ਆਮ ਆਦਮੀ ਪਾਰਟੀ ਜਿੱਤ ਗਈ, ਕਿਉਂਕਿ ਬਾਦਲਾਂ ਤੋਂ ਵਾਅਦੇ ਪੂਰੇ ਨਹੀਂ ਕੀਤੇ, ਲੋਕ ਅੱਕ ਗਏ ਸੀ, ਵੋਟਾਂ ਨਹੀਂ ਪਾਈਆਂ, ਇਸੇ ਕਰਕੇ ਨਹੀਂ ਪਾਈਆਂ ਨਾ। ਬੇਅਦਬੀਆਂ ਸੀ, ਲੋਕਾਂ ਨਾਲ ਵਾਅਦਾ ਖਿਲਾਫੀਆਂ ਸੀ, ਕਾਂਗਰਸ ਕਰਪਸ਼ਨ ਸੀ, ਫੁੱਟ ਸੀ, ਤੇ ਲੋਕਾਂ ਕੋਲੇ ਬਹੁਤ ਗਿਣਤੀ akali dal ਦਾ sikh ਵੋਟਰ, ਉਹ ਕਾਂਗਰਸ ਨੂੰ ਵੋਟ ਨਹੀਂ ਪਾਉਂਦਾ, ਉਹਨੇ ਆਮ ਆਦਮੀ ਪਾਰਟੀ ਨੂੰ ਪਾਤੀ। ਹੁਣ ਕਾਂਗਰਸ ਨੂੰ ਤੈਅ ਕਰਨਾ ਪੈਣਾ ਹੈ, ਇੱਕ ਤਾਂ ਫੁੱਟ ਖਤਮ ਕਰੇ ਕਾਂਗਰਸ। ਹੁਣ ਜੇ ਕਾਂਗਰਸ ਫੁੱਟ ਖਤਮ ਕਰ ਲੇ, ਸੰਦੀਪ ਜੀ, ਇਹ ਐਡਾ ਵੱਡਾ ਕੰਮ ਹੈ ਕਿ punjab ਚੋਂ ਲੱਕੜ 'ਚ ਘੁਣ ਲੱਗਣੀ ਹਟ ਗਈ। ਜੇ ਕਾਂਗਰਸ 'ਚੋਂ ਫੁੱਟ ਖਤਮ ਹੋ ਜੇ ਤੇ ਸਮਝ ਲਓ ਲੱਕੜ 'ਚੋਂ ਘੁਣ ਲੱਗਣੀ ਖਤਮ ਹੋ ਗਈ punjab 'ਚ ਵੀ। punjab 'ਚ ਹੁਣ ਜਿੰਨੀਆਂ ਵੀ ਲੱਕੜਾਂ ਨੇ, ਉਹਦੇ 'ਤੇ ਘੁਣ ਨਹੀਂ ਲੱਗਣੀ ਵੀ, ਕਿਉਂਕਿ ਕਾਂਗਰਸ 'ਚ ਫੁੱਟ ਖਤਮ ਹੋ ਗਈ। ਸੋ ਕਾਂਗਰਸ ਦੀ ਫੁੱਟ ਖਤਮ ਹੋ ਨਹੀਂ ਸਕਦੀ ਆ। 23 ਤੋਂ 23 ਨੂੰ ਪਤਾ ਲੱਗ ਜਾਊਗਾ, ਜਿੱਦਣ ਜ਼ਿਮਨੀ ਚੋਣ ਦਾ ਰਿਜ਼ਲਟ ਆਉਣਾ ਹੈ, ਉਦਣ ਰਾਜਾ ਵੜਿੰਗ ਤੇ ਆਸ਼ੂ ਦੀ ਯਾਰੀ ਪੱਕੀ ਹੈ ਜਾਂ ਕੱਚੀ ਹੈ, ਪਤਾ ਲੱਗ ਜਾਊਗਾ, ਕਿਉਂਕਿ ਜਿੱਦਣ ਕਾਗਜ਼ ਭਰਨ ਗਏ ਸੀ, ਉਦਣ ਆਸ਼ੂ ਨੇ ਬਾਂਹ ਫੜ ਕੇ ਰਾਜਾ ਵੜਿੰਗ ਦੀ ਉੱਪਰ ਚੱਕਤੀ ਵੀ ਅਸੀਂ ਇਕੱਠੇ ਆ, ਹੁਣ ਤੁਹਾਡਾ ਪ੍ਰਧਾਨ ਕਿੱਥੇ ਆ, ਲਿਆਓ। ਸੋ ਕਾਂਗਰਸ 'ਚ
ਇਹਦੇ ਨਾਲ ਹੀ ਬੜਾ ਇੰਟਰਸਟਿੰਗ ਗੱਲ ਇਹ ਆ ਬਈ ਬਾਂਹ ਤੇ ਹੱਥ ਫੜ ਕੇ ਤੇ ਮੁੱਖ ਮੰਤਰੀ bhagwant mann ਕੇਜਰੀਵਾਲ ਦੀ ਵੀ ਬੜੀ ਫੋਟੋ ਖਿਚਾਉਂਦੇ ਆ, ਇਹ ਕਿੱਦਾਂ ਰਹਿਣਗੇ?
ਨਹੀਂ, ਦੇਖੋ, ਅਰਵਿੰਦ ਕੇਜਰੀਵਾਲ ਅਗਰ ਲੁਧਿਆਣੇ ਦੀ ਸੀਟ ਆਪ ਜਿੱਤਦਾ, ਫਿਰ ਤਾਂ ਕੇਜਰੀਵਾਲ ਪਹੁੰਚ ਗਿਆ ਪਾਰਲੀਮੈਂਟ, ਫਿਰ ਕੇਜਰੀਵਾਲ punjab ਦੀ ਸਿਆਸਤ 'ਚ ਹੋਰ ਤਕੜਾ ਹੋ ਜਾਏਗਾ। ਅਗਰ ਆਪ ਨਹੀਂ ਜਿੱਤਦੀ, ਫਿਰ ਸਵਾਲ ਇਹ ਹੋਣਾ ਵੀ ਭਾਈ ਅਸਤੀਫਾ ਆਪ ਵਾਲਾ ਕਿਹੜਾ ਦਊਗਾ? ਕੋਈ ਆਪ ਵਾਲਾ ਅਸਤੀਫਾ ਦਊਗਾ ਵੀ ਜਾਂ ਨਹੀਂ ਦਊਗਾ? ਤੇ ਜੇ ਆਪ ਵਾਲੇ ਕਿਸੇ ਨੇ ਅਸਤੀਫਾ ਨਾ ਦਿੱਤਾ, ਤੇ ਫਿਰ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਵੀ ਕਈ ਡਰਾਮੇ ਹੋਣਗੇ। ਸੋ ਇਹ ਬੜਾ ਦਿਲਚਸਪ ਜਿਹੜੀਆਂ ਸਥਿਤੀਆਂ ਬਣਨ ਵਾਲੀਆਂ ਨੇ। ਕਾਂਗਰਸ ਦੇ ਪਾਸੇ ਸਭ ਤੋਂ ਵੱਡੀ ਚੁਣੌਤੀ ਲੀਡਰਸ਼ਿਪ ਦੀ ਹੈ। ਚਰਨਜੀਤ ਚੰਨੀ ਵੱਡੇ ਲੀਡਰ ਨੇ। ਕਾਂਗਰਸ ਦਾ ਡਰਾਬੈਕ ਕੀ ਹੈ? ਪਹਿਲੀ ਗੱਲ ਤਾਂ ਇਸ ਵਾਰ ਲੱਗਦਾ ਹੀ ਨਹੀਂ ਸੰਦੀਪ ਜੀ ਕਿ ਕਾਂਗਰਸ ਮੁੱਖ ਮੰਤਰੀ ਦਾ ਚਿਹਰਾ ਐਲਾਨੇਗੀ, ਕਿਉਂਕਿ ਮੁੱਖ ਮੰਤਰੀ ਦੇ ਦਾਅਵੇਦਾਰ ਹੀ ਬਹੁਤ ਹੋ ਗਏ। ਇੱਟ ਚੱਕੋ ਇੱਟ ਚੱਕੋ ਮੁੱਖ ਮੰਤਰੀ ਦਾ ਦਾਅਵੇਦਾਰ ਹੈ। ਹੁਣ ਜੇ ਕਾਂਗਰਸ ਮੁੱਖ ਮੰਤਰੀ ਦਾ ਚਿਹਰਾ ਨਹੀਂ ਦਿੰਦੀ, ਫਿਰ ਟਿਕਟਾਂ ਦੀ ਵੰਡ 'ਚ ਰੌਲੇ ਪੈਣੇ ਆ ਕਾਂਗਰਸ 'ਚ, ਕਿਉਂਕਿ ਜੇ ਮੁੱਖ ਮੰਤਰੀ ਦਾ ਕੋਈ ਚਿਹਰਾ ਨਹੀਂ ਬਣਦਾ, ਹਰ ਲੀਡਰ ਨੇ ਚਾਹਣਾ ਹੈ ਮੈਂ ਵੱਧ ਤੋਂ ਵੱਧ ਆਪਣੇ ਐਮਐਲਏਆਂ ਨੂੰ ਟਿਕਟਾਂ ਦਵਾ ਕੇ ਜਿਤਾ ਲਾਂ, ਤਾਂ ਕਿ ਮੇਰੇ ਕੋਲੇ ਐਮਐਲਏ ਵੱਧ ਹੋਣ ਤੇ ਮੈਂ ਕੱਲ੍ਹ ਨੂੰ ਕਹਿ ਸਕਾਂ ਕਿ ਮੈਨੂੰ ਮੁੱਖ ਮੰਤਰੀ ਬਣਾਓ ਜੀ। ਔਰ ਕਾਂਗਰਸ ਦੀ ਹਾਈ ਕਮਾਂਡ ਨੇ ਜਦੋਂ ਟਿਕਟਾਂ ਦੇਣੀ ਹੈ, ਤੇ ਕਾਂਗਰਸ ਦੀ ਹਾਈ ਕਮਾਂਡ ਜਦੋਂ ਟਿਕਟਾਂ ਦਿੰਦੀ ਹੈ, ਆਪਾਂ ਦੇਖਿਆ ਐਤਕੀ ਬਠਿੰਡੇ 'ਚ ਜਿਹੜੀ ਟਿਕਟ ਦਿੱਤੀ ਸੀ, ਜੇ ਰਾਜਾ ਵੜਿੰਗ ਦੀ ਪਤਨੀ ਨੂੰ ਦੇ ਦਿੰਦੇ ਤੇ ਭਾਵੇਂ ਜਿਤਾ ਲੈਂਦੇ। ਸੋ ਕਾਂਗਰਸ ਵਾਲੇ ਉਹ ਸੀਟ ਆਪ ਹੀ ਹਰਵਾ ਗਏ ਦਿੱਲੀ ਵਾਲੇ। ਕਈ ਸੀਟਾਂ ਰਾਜਾ ਵੜਿੰਗ ਨੂੰ ਟਿਕਟ ਦੇਣੀ ਉਹਨਾਂ ਦਾ ਚੰਗਾ ਫੈਸਲਾ ਸੀ, ਪਰ ਕਾਂਗਰਸ ਨੇ ਕਈ ਸੀਟਾਂ ਜਿਤਾ ਸਕਦੀ ਸੀ, ਖੁਦ ਹਰਵਾ ਲੀਆਂ ਟਿਕਟਾਂ ਦੀ ਵੰਡ ਕਰਕੇ। ਸੋ ਟਿਕਟਾਂ ਦੀ ਵੰਡ ਸਭ ਤੋਂ ਵੱਡੀ ਗੱਲ ਕਾਂਗਰਸ 'ਚ ਹੁੰਦੀ ਹੈ। ਜਦੋਂ 22 'ਚ ਚੋਣਾਂ ਹੋਈਆਂ ਨੇ, ਉਦੋਂ ਵੀ ਟਿਕਟਾਂ ਦੀ ਵੰਡ ਕੋਈ ਬਹੁਤੀ ਵਧੀਆ ਨਹੀਂ ਹੋਈ। 18 ਸੀਟਾਂ ਕਾਂਗਰਸ ਜਿੱਤੀ। ਇੱਕ ਫੁੱਟ ਤੇ ਇੱਕ ਟਿਕਟਾਂ ਦੀ ਵੰਡ।
ਹਾਲਾਂਕਿ ਰਾਹੁਲ ਗਾਂਧੀ ਦੀ ਚੜ੍ਹਤ ਹੈ, ਰਾਹੁਲ ਗਾਂਧੀ ਪਹਿਲਾਂ ਨਾਲੋਂ ਮਜ਼ਬੂਤ ਲੀਡਰ ਦੇ ਤੌਰ ਤੇ ਉੱਭਰਿਆ ਦੇਸ਼ ਦੀ politics 'ਚ, ਔਰ ਜਿਹੜੀਆਂ 24 'ਚ ਵੀ ਸੀਟਾਂ ਕਾਂਗਰਸ 7 ਜਿੱਤੀ ਹੈ, ਉਦੋਂ ਉਮੀਦ ਸੀ ਲੋਕਾਂ ਨੂੰ ਕਿ ਇੰਡੀਆ ਗੱਠਜੋੜ ਤਕੜਾ ਕਰੂਗਾ ਔਰ ਰਾਹੁਲ ਗਾਂਧੀ ਇੱਕ ਚਿਹਰਾ ਬਣਿਆ ਸੀ ਵਿਰੋਧੀ ਧਿਰ ਦੇ ਖਿਲਾਫ। ਔਰ ਰਾਹੁਲ ਗਾਂਧੀ ਉਹਨੇ ਇਹ ਵੀ ਕਿਹਾ ਸੀ ਕਿ MSP ਦਾ ਕਾਨੂੰਨ ਮੈਂ ਲਾਗੂ ਕਰਾਉਂਗਾ ਜੇ ਸਾਡੀ ਸਰਕਾਰ ਆਈ। ਉਹਦੇ ਕਰਕੇ ਕਿਸਾਨ ਵੋਟ ਪਾ ਕੇ ਗਏ ਕਾਂਗਰਸ ਨੂੰ ਵੀ, ਕਿਉਂਕਿ ਪੰਜਾਬ 'ਚ ਆਮ ਆਦਮੀ ਪਾਰਟੀ ਤੋਂ ਨਾਰਾਜ਼ਗੀ ਸੀ, ਕੇਂਦਰ 'ਚ BJP ਤੋਂ। ਸੋ ਕਿਸਾਨਾਂ ਨੇ ਕਾਂਗਰਸ ਦਾ ਪੱਲਾ ਫੜਿਆ। ਇਸ ਵਾਰ ਕਾਂਗਰਸ ਪੰਜਾਬ 'ਚ ਆਪ ਤੋਂ ਵੀ ਕਿਸਾਨ ਨਾਰਾਜ਼ ਨੇ, ਕਿਸਾਨ ਸੰਗਠਨ ਨਾਰਾਜ਼ ਨੇ ਔਰ BJP ਤੋਂ ਵੀ ਨਾਰਾਜ਼ ਨੇ। ਸੋ akali dal ਦੇ ਨਾਲ ਪਹਿਲਾਂ ਹੀ ਤੋੜ ਵਿਛੋੜਾ ਉਹਨਾਂ ਦਾ ਕਾਫੀ ਹੋਇਆ। ਭਾਵੇਂ ਸੁਖਬੀਰ ਬਾਦਲ ਨੇ ਧਰਨਾ ਮਾਰਿਆ ਕਿ ਮੈਂ ਜ਼ਮੀਨ ਨਹੀਂ ਐਕਵਾਇਰ ਹੋਣ ਦੇਣੀ, ਤੇ bhagwant mann ਨੇ ਬਿਆਨ ਦੇਤਾ ਤੇ ਸੁਖਬੀਰ ਬਾਦਲ ਦੇ ਧਰਨੇ ਦਾ ਇੰਪੈਕਟ ਘਟ ਗਿਆ। bhagwant mann ਕਹਿੰਦਾ ਜਿਹੜੇ ਲੋਕ ਜ਼ਮੀਨ ਦੇਣਾ ਚਾਹਣਗੇ ਸਿਰਫ ਉਹਨਾਂ ਦੀ ਲਵਾਂਗੇ, ਜਿਹੜੇ ਨਹੀਂ ਦੇਣਾ ਚਾਹਣਗੇ ਅਸੀਂ ਨਹੀਂ ਲਵਾਂਗੇ। ਉਹ ਮੁੱਦਾ ਤਾਂ ਹੋ ਗਿਆ ਖਤਮ, ਧਰਨੇ ਧੁਰਨਿਆਂ ਦੀ ਲੋੜ ਤਾਂ ਹੁਣ ਪੈਣੀ ਨਹੀਂ। ਹੁਣ 5 ਮੈਂਬਰੀ ਕਮੇਟੀ ਪੁਨਰ ਸੁਰਜੀਤ ਹੋ ਕੇ ਅਗਰ SGPC ਚੋਣਾਂ ਜਿੱਤ ਗਈ 27 ਤੋਂ ਪਹਿਲਾਂ, ਤੇ ਫਿਰ ਕਿਸਾਨੀ ਵੱਡੇ ਪੱਧਰ ਤੇ 5 ਮੈਂਬਰੀ ਕਮੇਟੀ ਦੇ ਪੁਨਰ ਸੁਰਜੀਤ ਹੋਏ akali dal ਦੇ ਨਾਲ ਜੁੜ ਸਕਦੀ ਹੈ, ਕਿਸਾਨੀ ਵੋਟ ਬੈਂਕ, ਕਿਉਂਕਿ ਕਾਂਗਰਸ ਤੋਂ ਵੀ ਨਾਰਾਜ਼ ਨੇ, BJP ਤੋਂ ਵੀ ਨਾਰਾਜ਼ ਨੇ, ਭਗਵੰਤ ਤੋਂ ਵੀ ਨਾਰਾਜ਼ ਨੇ। ਪੰਜਾਬ ਦੀ ਸਰਕਾਰ ਬਣਨੀ ਹੈ, ਇਹ ਸਮੀਕਰਨ ਇਸ ਰੂਪ 'ਚ ਤਬਦੀਲ ਹੋ ਸਕਦੇ ਨੇ। ਸੋ ਕੁੱਲ ਮਿਲਾ ਕੇ 23 ਜੂਨ ਤੋਂ ਬਾਅਦ ਸਥਿਤੀਆਂ ਸਾਫ਼ ਹੋਣ ਵਾਲੇ ਪਾਸੇ ਸੰਦੀਪ ਜੀ ਤੁਰਨਗੀਆਂ, ਹੋਣੀਆਂ ਨਹੀਂ ਹਜੇ, ਕਿਉਂਕਿ ਉਸ ਤੋਂ ਬਾਅਦ ਹਜੇ ਬਹੁਤ ਗਹਿ ਗੱਚ ਸਿਆਸੀ ਲੜਾਈਆਂ ਵਿਦਇਨ ਦਾ ਪਾਰਟੀ ਸੰਗਠਨਾਂ ਦੇ ਅੰਦਰ ਵੀ ਹੋਣੀਆਂ ਨੇ। BJP ਚ ਲੈ ਕੇ ਵੀ ਬੜੀ ਜ਼ੋਰ ਅਜ਼ਮਾਇਸ਼ ਚੱਲਣੀ ਆ ਆਉਣ ਵਾਲੇ ਦਿਨਾਂ 'ਚ ਵੀ, ਪ੍ਰਧਾਨ ਹੁਣ ਕਿਹੜਾ ਬਣਾਈਏ ਭਾਈ। ਅਗਰ ਇਹ ਜ਼ਿਮਨੀ ਚੋਣ 'ਚ BJP, ਤੁਸੀਂ ਦੇਖੋ ਹਜੇ ਤੱਕ ਸੁਨੀਲ ਜਾਖੜ ਬਹੁਤ ਜ਼ਿਆਦਾ ਸਰਗਰਮ ਹੋ ਕੇ ਪ੍ਰਚਾਰ ਕਰਦੇ ਨਹੀਂ ਦਿਖੇ, ਉਹ ਪ੍ਰਧਾਨ ਹੈ।
ਬਿਲਕੁਲ।
ਸੋ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਦੀਆਂ ਪਰਫਾਰਮੈਂਸਸ, ਉਹਨਾਂ ਦੇ ਪ੍ਰਦਰਸ਼ਨ, ਉਹਨਾਂ ਤੇ ਸਵਾਲ ਖੜੇ ਹੋਣੇ ਨੇ। ਔਰ ਇਹ 23 ਜੂਨ ਦੇ ਨਤੀਜੇ ਨੇ 27 ਜੂਨ ਤੋਂ ਪਹਿਲਾਂ ਬੜਾ ਕੁਝ ਬਦਲਣਾ ਹੈ, ਔਰ ਜੋ ਕੁਝ ਬਦਲੇਗਾ ਉਹ ਤੁਰੰਤ ਨਹੀਂ ਬਦਲਣਾ। ਅਗਰ ਲੀਡਰਸ਼ਿਪ ਤਬਦੀਲੀਆਂ ਹੋਣੀਆਂ ਨੇ ਤੇ ਇਹਨਾਂ ਨੂੰ 6-6 ਮਹੀਨੇ, 7-7 ਮਹੀਨੇ ਹਜੇ ਲੱਗ ਜਾਣੇ ਨੇ। ਸੋ ਜੂਨ ਤੋਂ ਬਾਅਦ ਤੁਸੀਂ ਦੀਵਾਲੀ ਦੇ ਨੇੜੇ ਤੇੜੇ ਜਾ ਕੇ ਪਟਾਕਿਆਂ ਦੀ ਆਵਾਜ਼ ਸੁਣੋਗੇ ਦੀਵਾਲੀ ਵਾਲੀ ਰਾਤ। ਤੇ ਸਿਆਸੀ ਪਟਾਕੇ ਮੈਨੂੰ ਲੱਗਦਾ 23 ਜੂਨ ਤੋਂ ਬਾਅਦ 4-5 ਮਹੀਨਿਆਂ ਬਾਅਦ ਹੀ ਚੱਲਣੇ ਸ਼ੁਰੂ ਹੋਣਗੇ, ਕਿਉਂਕਿ ਓਨਾ ਕੁ ਸਮਾਂ ਲੱਗ ਜਾਂਦਾ ਹੈ ਧਰਾਤਲ ਸਾਫ਼ ਸੂਫ ਕਰਨ ਨੂੰ। ਸੋ ਪਰ 27 ਤੋਂ ਪਹਿਲਾਂ ਤਸਵੀਰ ਬੜੀ ਦਿਲਚਸਪ ਬਣੇਗੀ ਸੰਦੀਪ ਜੀ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ ਸੰਦੀਪ।